ਹੈਲੋ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਅੱਜ ਹੈਗੀ ਆ ਤੀਹ ਤਰੀਕ ਅਮ, ਜਨਵਰੀ ਦਾ ਐਂਡ, ਤੇ ਮਹੀਨਾ ਮਿੰਟ 'ਚ ਲੰਘ ਗਿਆ, ਨਵਾਂ ਸਾਲ, ਇੱਕ ਮਹੀਨਾ ਹੋ ਗਿਆ। ਤੇ ਬਾਕੀ ਚਲੋ ਆਪਣੇ ਕੰਮ ਧੰਦੇ ਪਏ ਆ ਤੇ ਕਾਫੀ ਖਿਲਾਰੇ ਪਏ ਆ, ਤੇ ਬੱਚੇ ਆਪਾਂ ਸਕੂਲ ਭੇਜੇ ਹਲੇ ਤੇ ਕੰਮ ਕੁੰਮ ਸਟਾਰਟ ਕਰਨੇ ਆ। ਤੇ ਮੈਂ ਸੋਚਿਆ ਛੋਟਾ ਜਿਹਾ ਵਲੋਗ ਬਣਾ ਲਾਂ। ਤੇ ਬਾਕੀ ਤੁਸੀਂ ਮੇਰੇ ਵਲੋਗ ਨੂੰ ਵੱਧ ਤੋਂ ਵੱਧ ਪਲੀਜ਼ ਸਾਰੇ ਜਣੇ ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਪਲੀਜ਼ ਥੋੜ੍ਹਾ ਮੇਰਾ ਵੋਚ ਟਾਈਮ ਘੱਟ ਆ, ਮੇਰੀ ਵੀਡੀਓ ਵੇਖਿਆ ਕਰੋ ਤੇ ਮੇਰਾ ਵੋਚ ਟਾਈਮ ਕੰਪਲੀਟ ਕਰ ਦਿਓ। ਤੇ ਬਾਕੀ ਆਪਾਂ ਲੱਗਿਆ ਕੰਮ ਸਟਾਰਟ ਕਰਨਾ। ਥੋੜ੍ਹੀ ਤਬੀਅਤ ਠੀਕ ਨਹੀਂ ਆ, ਖਰਾਬ ਜਿਹੀ ਹੋਈ ਆ, ਗਲਾ ਖਰਾਬ ਆ ਤੇ ਜ਼ੁਕਾਮ ਹੋਇਆ ਵਾ, ਤੇ ਠੰਡ ਜਾਣ ਡਈ ਆ ਤੇ ਠੰਡ ਜਾਂਦੀ ਜਾਂਦੀ ਬਿਮਾਰ ਕਰਨ ਡਈ ਆ। ਤੇ ਬਾਕੀ ਖਿਲਾਰੇ ਖਲੂਰੇ ਪਏ ਆ, ਬਿਸਤਰੇ ਪਏ ਆ, ਬਸ ਲੱਗੇ ਆ ਚੁੱਕਣ, ਕੰਮ ਕਰਨ ਲੱਗੇ ਆ। ਬਾਕੀ ਤੁਸੀਂ ਦੇਖੋ ਡਾਊਨ ਸੀਲਿੰਗ ਸਾਡੀ ਕਿਵੇਂ ਦੀ ਹੋਈ ਆ। ਤੇ ਬਹੁਤ ਤਿੰਨ ਮਹੀਨੇ ਲੱਗ ਗਏ ਸਾਡੇ ਘਰ ਤੇ, ਤੇ ਹੁਣ ਆਪਾਂ ਆਪਣੇ ਘਰ ਆ ਗਏ ਆ। ਤੇ ਉਹ ਉੱਥੇ ਸਾਹਮਣੇ ਸ਼ੀਸ਼ਾ ਲੱਗਣ ਵਾਲਾ ਰਹਿ ਗਿਆ ਵਾ, ਤੇ ਹੌਲੀ ਹੌਲੀ ਕਈ ਕੰਮ ਰਹਿ ਗਏ ਆ ਛੋਟੇ ਛੋਟੇ। ਤੇ ਬਾਕੀ ਆਪਾਂ ਲੱਗੇ ਆ ਕੰਮ ਸ਼ੁਰੂ ਕਰਨ। ਤੇ ਬੱਚਿਆਂ ਨੂੰ ਸਕੂਲ ਭੇਜਤਾ ਵਾ, ਤੇ ਉਸ ਤੋਂ ਬਾਅਦ ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਚਾਹ ਪੀਤੀ ਆ, ਤੇ ਥੋੜ੍ਹਾ ਗਲਾ ਖਰਾਬ ਹੋਇਆ, ਜ਼ੁਕਾਮ ਆ ਤੇ ਚੰਗਾ ਜਿਹਾ ਨਹੀਂ ਲੱਗਣ ਦਿਆ। ਤੇ ਬਾਕੀ ਆਪਾਂ ਲੱਗੇ ਆ ਕੰਮ ਸਟਾਰਟ ਕਰਨ, ਤੁਸੀਂ ਬਣੇ ਰਹੋ ਮੇਰੇ ਵਲੋਗ ਦੇ ਨਾਲ। ਅੱਜ ਹੈਗਾ ਤੀਹ ਤਰੀਕ, ਪਤਾ ਨਹੀਂ ਵਲੋਗ ਕਿੱਦਣ ਪਊਗਾ ਮੇਰਾ ਇਹ ਵਾਲਾ। ਤੇ ਬਾਕੀ ਤੁਸੀਂ ਸਾਰੇ ਜਣੇ ਮੇਰੀ ਪਲੀਜ਼ ਵੱਧ ਤੋਂ ਵੱਧ ਸਪੋਰਟ ਕਰੋ ਸਾਰੇ ਜਣੇ। ਤੇ ਬਾਕੀ ਮੈਂ ਤੁਹਾਨੂੰ ਹੋਮ ਟੂਰ ਵੀ ਕਰਾਉਣਾ ਵਾ, ਤੇ ਮੈਨੂੰ ਸਪੋਰਟ ਕਰੋ ਸਾਰੇ ਜਣੇ ਪਲੀਜ਼ ਥੋੜ੍ਹੀ ਥੋੜ੍ਹੀ, ਤੇ ਮੈਂ ਤੁਹਾਨੂੰ ਹੋਮ ਟੂਰ ਜ਼ਰੂਰ ਕਰਵਾਵਾਂਗੀ। ਜੋ ਸਾਡੇ ਘਰ ਦਾ ਕੰਮ ਹੋਇਆ, ਕੀ ਕੁਛ ਹੋਇਆ, ਤੁਹਾਨੂੰ ਦਿਖਾਵਾਂਗੀ। ਬਣੇ ਰਹੋ ਮੇਰੇ ਵਲੋਗ ਦੇ ਨਾਲ।
ਹਾਂਜੀ, ਆਪਾਂ ਲੈ ਕੇ ਆਏ ਆ ਹੇਅਰ ਬੋ, ਨਵੇਂ ਹੀ ਚੱਲੇ ਆ ਕੁੜੀਆਂ ਦੇ, ਤੁਹਾਨੂੰ ਪਤਾ। ਬਾਕੀ ਸੋਹਣਾ ਵਾ। ਬਾਕੀ ਆਪਾਂ ਸ਼ੋਪਿੰਗ ਥੋੜੀ ਜਿਹੀ ਕਰਕੇ ਆਏ ਆ। ਇਹਨਾਂ ਕੋ ਬੱਚਿਆਂ ਕੋ ਪੈਂਟਾਂ ਨਹੀਂ ਸੀ ਹੈਗੀਆਂ ਤੇ ਪੈਂਟਾਂ ਲੈ ਕੇ ਆਏ ਜੀਨ ਦੀਆਂ, ਪਰ ਮਹਿੰਗੀਆਂ ਬਹੁਤ ਆ। ਤੇ ਟੋਪ ਟਾਪ ਹੈਗੇ ਸੀ, ਸਭ ਕੁਝ ਹੈਗਾ ਸੀ, ਬਸ ਜੀਨ ਜੀਨ ਇਹਨਾਂ ਨੂੰ ਚਾਹੀਦੀ ਸੀ ਦੋਨਾਂ ਨੂੰ, ਤੇ ਦੋਨੋਂ ਜਣੇ ਆਪਣੀਆਂ ਪੈਂਟਾਂ ਲੈ ਕੇ ਆਏ ਆ। ਤੇ ਆ ਮੈਂ ਨਾਈਟ ਸੂਟ ਲੈ ਕੇ ਆਈ ਆ, ਜੋ ਕਿ ਬਹੁਤ ਸੋਹਣੇ ਲੱਗਦੇ ਆ, ਚੱਲਦੇ ਪਏ ਆ। ਬਾਕੀ ਆ ਮੈਂ ਨਾਈਟ ਸੂਟ ਲਿਆ ਵਾ, ਇਹ ਬੜੇ ਚੱਲਣ ਦੇ ਸੀ ਤੇ ਮੈਂ ਕਿਹਾ ਮੈਂ ਲੈਣਾ ਹੀ ਲੈਣਾ ਵਾ, ਤੇ ਇਹ ਸੋਹਣੇ ਲੱਗਦੇ। ਇਹਦਾ ਜਿਹੜਾ ਪਜਾਮਾ ਆ ਉਹ ਵੀ ਬਹੁਤ ਸੋਹਣਾ ਵਾ, ਥੱਲੋਂ ਮਤਲਬ ਕਿ ਇਲਾਸਟਿਕ ਜਿਹੀ ਪਈ, ਬੰਦ ਜਿਹਾ, ਤੇ ਇਹ ਵਧੀਆ ਰਹਿੰਦੇ ਆ। ਤੇ ਥੋੜ੍ਹੀ ਜਿਹੀ ਸ਼ੋਪਿੰਗ ਕੀਤੀ ਆ, ਪੈਂਟਾਂ ਪੁੰਟਾਂ ਬਹੁਤ ਮਹਿੰਗੀਆਂ ਨੇ ਤੇ ਇਹੀ ਲਈ ਕੁਛ ਲੈ ਕੇ ਆਏ ਆ। ਤੇ ਸਾਡਾ ਤੁਹਾਨੂੰ ਪਤਾ ਵਾ ਬਾਜ਼ਾਰ ਲਾਗੇ ਆ, ਜਿਹੜੀ ਚੀਜ਼ ਚਾਹੀਦੀ ਭਾਵੇਂ ਇੱਕ ਹੀ ਚੀਜ਼ ਚਾਹੀਦੀ ਅਸੀਂ ਲੈ ਆਉਂਦੇ ਜਾ ਕੇ, ਤੇ ਨਾ ਸਾਨੂੰ ਸ਼ਹਿਰ ਜਾਣ ਦੀ ਲੋੜ ਆ।
ਤੇ ਬਾਕੀ ਆ ਪੈਂਟਾਂ, ਕੀ ਕੀ ਨਾਂ ਪੈਂਟਾਂ ਦੇ?
Formal formal
former formal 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 pant ਆ ਇੱਕ ਆ ਜੀਨ ਦੀ, ਤੇ ਉਧਰ ਦੂਜੀਆਂ ਜੀਨ ਜੀਨ ਦੀਆਂ ਪੈਂਟਾਂ ਤੇ ਹਾਈ ਨੈਕ।
ਤੇ ਜੀਨ ਦੀ।
ਹਾਂਜੀ, ਮੇਰਾ ਮੇਕਅਪ ਹੋਣ ਦਿਆ ਵਾ ਤੇ ਮੇਰੀ ਕੜੀ ਕਿਵੇਂ ਦੀ ਲੱਗੀ ਦੱਸੋ ਕਮੈਂਟਾਂ 'ਚ। ਸੋਹਣੀ ਆ।
ਮੇਕਅਪ ਨਹੀਂ ਹੋਣ ਡਿਆ, ਹੇਅਰ ਸਟਾਈਲ।
ਮੇਰਾ Hair Style ਹੋਣ ਦਿਆ, ਮੇਕਅਪ ਨਹੀਂ, ਸੌਰੀ। ਹਾਂਜੀ, ਮੇਰਾ Hair Style ਹੋਣ ਦਿਆ ਵਾ ਤੇ ਉਹ ਜਿਹੜਾ ਨਵਾਂ ਚੱਲਿਆ ਵਾ ਬੂ ਬੋ ਸਿਮੂ, ਕੀ ਨਾਂ ਹੈ? ਬੋ, ਉਹ ਪਾ ਕੇ ਵੇਖਣਾ ਏ ਤੇ ਕਿਵੇਂ ਦਾ ਲੱਗਦਾ ਵਾ। ਤੇ ਬਾਕੀ ਮੈਨੂੰ ਘੜੀ ਬਹੁਤ ਸੋਹਣੀ ਲੱਗਣ ਡਈ ਆ।
ਪਿੱਛੇ ਕਿੰਨਾ ਪਸੰਦ ਆ।
ਹਾਂਜੀ, ਮੈਨੂੰ ਸ਼ੌਂਕ ਆਉਣ ਦਿਆ ਮੇਰਾ Hair Style ਨਵਾਂ, ਦੇਖੋ ਤੁਸੀਂ ਦੇਖ ਸਕਦੇ ਹੋ, ਮੈਨੂੰ ਸ਼ੌਂਕ ਆਉਣ ਦਿਆ। ਪਈਆਂ ਸੀ ਘਰੇ ਵਾਧੂ ਸੂਈਆਂ।
ਮੂੰਹ ਕਿੱਦਾਂ ਕਰਿਆ?
ਹਾਂਜੀ, ਤਾਜ਼ਾ ਤਾਜ਼ਾ ਫਰੈਸ਼ ਔਰੇਂਜ ਜੂਸ ਆਪਾਂ ਘਰੇ ਬਣਾਇਆ ਏ। ਤੇ ਇੱਧਰ ਵੇਖੋ, ਇੱਧਰ ਔਰੇਂਜ ਕਿੰਨੇ ਜ਼ਿਆਦਾ ਪਏ, ਖਾਦੇ ਨਹੀਂ ਜਾਂਦੇ, ਸੋ ਇਸ ਕਰਕੇ ਆਪਾਂ ਔਰੇਂਜ ਜੂਸ ਘਰੇ ਬਣਾਇਆ ਵਾ। ਹੁਣ ਲੱਗੇ ਆਂ ਪੀਣ ਤਾਜ਼ਾ ਤਾਜ਼ਾ ਫਰੈਸ਼। ਹਾਂਜੀ, ਆਏ ਲੱਡੂ ਕਰਾਰੇ, ਲੱਡੂ ਕਰਾਰੇ ਸਾਡਾ ਲੱਡੂਆਂ ਦਾ ਜੋ ਆ ਕੀ ਕਹਿੰਦੇ ਸੋਸ ਰੁੜ ਗਈ ਸਾਡੀ। ਤੇ ਲੱਡੂ ਕਰਾਰੇ ਬਹੁਤ ਹੀ ਸਵਾਦ ਆ, ਬਹੁਤ ਹੀ ਟੇਸਟੀ ਆ। ਹਾਂਜੀ, ਆਪਾਂ ਫਿਰ ਤੋਂ ਕੜਾਈ ਧਰਤੀ ਆ ਤੇ ਅੱਜ ਹੈਗਾ ਵਾ ਫਰਵਰੀ ਦੀ ਦਸ ਤਰੀਕ ਤੇ ਪੰਜੀਰੀ ਖਾਣ ਨੂੰ ਦਿਲ ਕਰਦਾ ਸੀਗਾ ਤੇ ਆਪਾਂ ਲੱਗਿਆ ਪੰਜੀਰੀ ਬਣਾਉਣ। ਤੇ ਬਾਕੀ ਆਪਣਾ ਚਾਹ ਨੂੰ, ਚਾਹ ਦੇ ਨਾਲ ਬਿਸਕੁਟ ਤੇ ਨਮਕੀਨ ਖਾਣ ਨੂੰ ਨਹੀਂ ਦਿਲ ਕਰਦਾ, ਰਾਸ ਬ੍ਰੈਡ ਕੁਛ ਨਹੀਂ ਦਿਲ ਕਰਦਾ, ਬਸ ਪੰਜੀਰੀ ਹੋਣੀ ਚਾਹੀਦੀ, ਕਿਉਂਕਿ ਮਤਲਬ ਕਿ ਉਹ ਪਹਿਲੀ ਬਣਾਈ ਸੀ, ਖਤਮ ਹੋ ਗਈ ਆ ਤੇ ਹੁਣ ਥੋੜ੍ਹੀ ਜਿਹੀ ਠੰਡ ਰਹਿ ਗਈ, ਜਾਂਦੀ ਜਾਂਦੀ ਠੰਡ, ਮੈਂ ਕਿਹਾ ਚਲੋ ਪੰਜੀਰੀ ਬਣਾ ਲਈਏ। ਤੇ ਆਪਾਂ ਲੱਗੇ ਹੁਣ ਘਿਓ ਦੇ ਵਿੱਚ, ਕਿਲੋ ਘਿਓ ਦੇ ਵਿੱਚ ਕਿਲੋ ਵੇਸਣ ਪਾਤਾ ਮੋਟਾ। ਤੇ ਹੁਣ ਇਹਨੂੰ ਮੈਂ ਚੰਗੀ ਤਰ੍ਹਾਂ ਮਤਲਬ ਕਿ ਕਰਨਾ ਨਾ, ਇਹਨੂੰ ਮਤਲਬ ਕਿ ਬਰਾਊਨ ਜਿਹਾ ਕਰ ਲੈਣਾ, ਲਾਲ। ਤੇ ਉਸ ਤੋਂ ਬਾਅਦ ਇੱਧਰ ਮੈਂ ਸਮਾਨ ਇੱਧਰ ਮੈਂ ਸਾਰਾ ਸਮਾਨ ਰੈਡੀ ਕਰ ਲਿਆ ਵਾ। ਇਹਦੇ ਵਿੱਚ ਕਾਜੂ, ਬਦਾਮ ਤੇ ਮਖਾਣੇ ਸਾਰਾ ਕੁਝ ਪੀਸਤਾ ਹੈ ਮੈਂ। ਤੇ ਹੁਣ ਠੰਡ ਘੱਟ ਗਈ ਹੈ, ਇਸ ਕਰਕੇ ਆਪਾਂ ਗਰਮ ਘੱਟ ਚੀਜ਼ਾਂ ਪਾਉਣੀਆਂ, ਮਤਲਬ ਕਿ ਅਲਸੀ ਨਹੀਂ ਪਾਉਣੀ ਹੁਣ, ਅਲਸੀ ਨਹੀਂ ਮਤਲਬ ਕਿ ਹੈਗੀ ਵੀ ਨਹੀਂ ਤੇ ਹੁਣ ਪਾਉਣੀ ਵੀ ਨਹੀਂ। ਤੇ ਇਸ ਕਰਕੇ ਆਹ ਮੈਂ ਜਿਹੜੀ ਖੰਡ ਆ ਉਹਨੂੰ ਪੀਸ ਲਿਆ ਵਾ। ਤੇ ਇਹ ਬਾਕੀ ਸੁੰਡ ਪਾਵਾਂਗੇ ਆਪਾਂ, ਕੌਲੀ ਕੁ ਸੁੰਡ ਪਾਵਾਂਗੇ, ਜ਼ਿਆਦਾ ਨਹੀਂ ਸੁੰਡ ਪਾਵਾਂਗੇ ਕਿਉਂਕਿ ਹੁਣ ਠੰਡ ਘੱਟ ਆ। ਤੇ ਬਸ ਇੰਨਾ ਕੁ ਸਮਾਨ, ਕਾਜੂ, ਬਦਾਮ ਤੇ ਮਖਾਣੇ ਤੇ ਜਵੈਣ ਤੇ ਖੰਡ, ਬਸ ਇਹ ਕੁਛ ਪਾ ਕੇ ਤੇ ਆਪਾਂ ਲੱਗੇ ਹਾਂ ਪੰਜੀਰੀ ਬਣਾਉਣ। ਤੇ ਤੁਹਾਨੂੰ ਪਤਾ ਹੈ, ਜਿਹਨੂੰ ਪਤਾ, ਜਿਹੜੇ ਬਣਾਉਂਦੇ ਉਹਨੂੰ ਪਤਾ ਇਹ ਕੁਛ ਪੈਂਦਾ ਪੰਜੀਰੀ ਦੇ ਵਿੱਚ।
ਤੇ ਚਲੋ ਜੀ, ਆਪਾਂ ਲੱਗੇ ਆ ਬਣਾਉਣ। ਤੇ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਏ ਆ ਕੜਛੀਆਂ ਮਾਰਨ ਦੇ ਹੀ ਆ, ਤੇ ਹੋਰ ਪੰਦਰਾਂ ਵੀਹ ਮਿੰਟ ਮਾਰਨੀ ਆ, ਪੰਦਰਾਂ ਕੁ ਮਿੰਟ ਹੋਰ ਬਸ, ਫਿਰ ਜਿੰਨਾ ਟਾਈਮ ਲਾਲ ਨਹੀਂ ਹੁੰਦਾ ਬੇਸਣ ਤੇ ਫਿਰ ਜਲਦੀ ਬਣ ਜਾਣਾ ਵਾ। ਚਲੋ ਜੀ, ਫਿਰ ਆਪਾਂ ਕਰਦੇ ਹਾਂ ਸ਼ੇਅਰ। ਹਾਂਜੀ, ਬਾਕੀ ਕਾਫੀ ਲਾਲ ਹੋ ਚੁੱਕਿਆ ਵੇਸਣ, ਤੇ ਆਪਾਂ ਇਹਦੇ ਵਿੱਚ ਮੈਂ ਸੁੰਡ ਪਾਈ ਆ, ਕੋਲੀ ਕੁ ਸੁੰਡ ਪਾਈ ਆ, ਤੇ ਕਿਉਂਕਿ ਅੱਧਾ ਘੰਟਾ ਹੋ ਗਿਆ ਇਹਨੂੰ ਭੁੱਜਦੇ ਨੂੰ ਵੇਸਣ, ਤੇ ਹੁਣ ਸਮੈਲ ਵੀ ਆਉਣ ਡਈ ਆ। ਤੇ ਬਸ ਹੋਰ ਮੇਰਾ ਇਰਾਦਾ ਪੰਜ ਕੁ ਮਿੰਟ ਮੈਂ ਕਰ ਲਾਂ। ਤੇ ਬਾਕੀ ਕਿਉਂਕਿ ਮੈਂ ਇੱਕ ਹੱਥ ਨਾਲ ਫੋਨ ਫੜਿਆ ਹੈ ਤੇ ਵੀਡੀਓ ਬਣਾਉਣੀ ਵੀ ਔਖੀ ਆ, ਤੇ ਫਿਰ ਤੁਸੀਂ ਕਿਉਂ ਨਾ ਕਮੈਂਟ ਆ ਜਾਂਦੇ ਆ ਕਿ ਤੁਸੀਂ ਦਿਖਾਈ ਨਹੀਂ ਕੀ ਕੁਛ ਪਾਇਆ ਵਿੱਚ। ਬਾਕੀ ਮੈਂ ਸਾਰਾ ਸਮਾਨ ਮਤਲਬ ਕਿ ਤੁਹਾਨੂੰ ਦੱਸਿਆ ਵੀ ਕਾਜੂ, ਬਦਾਮ, ਮਖਾਣੇ ਪੀਸ ਕੇ ਪਾਤੇ ਆ, ਤੇ ਆਹ ਖੰਡ ਆ ਪੀਸੀ ਆ, ਤੇ ਆਹ ਸੀ ਸੁੰਡ, ਤੇ ਇੰਨਾ ਕੁ ਸਮਾਨ ਮੈਂ ਪਾਇਆ ਵਾ। ਤੇ ਬਾਅਦ 'ਚ ਜ ਜਵੈਣ ਵੀ ਪਾਵਾਂਗੇ ਥੋੜ੍ਹੀ ਜਿਹੀ, ਤੇ ਬਸ ਇੰਨਾ ਕੁ ਸਮਾਨ ਪਾਉਣਾ ਕਿਉਂਕਿ ਠੰਡ ਹੁਣ ਘੱਟ ਗਈ ਆ, ਆਪਾਂ ਅਲਸੀ ਨਹੀਂ ਪਾਈ। ਤੇ ਬਾਕੀ ਸਿੰਪਲ ਸੌਖੀ ਜਿਹੀ ਰੈਸਪੀ ਆ, ਤੇ ਬਾਕੀ ਤੁਸੀਂ ਵੀ ਬਣਾ ਸਕਦੇ ਹੋ। ਤੇ ਕਾਫੀ ਟਾਈਮ ਭੁੰਨਣ ਤੋਂ ਬਾਅਦ ਉਸ ਤੋਂ ਬਾਅਦ ਮੈਂ ਇਕੱਲੀ ਇਹਦੇ ਵਿੱਚ ਸੁੰਡ ਪਾਈ ਆ, ਤੇ ਤਾਂ ਜੋ ਨਾਲ ਇਹਦੇ ਨਾਲ ਸੁੰਡ ਹੋ ਜੇ ਲਾਲ। ਤੇ ਬਸ ਉਸ ਤੋਂ ਬਾਅਦ ਬਾਕੀ ਸਮਾਨ ਜਦੋਂ ਆਪਣਾ ਆਹ ਭੁੱਜ ਜਾਂਦਾ ਵੇਸਣ, ਤੇ ਸਾਰਾ ਸਮਾਨ ਆਪਾਂ ਨਾਲ ਦੀ ਨਾਲ ਸਾਰਾ ਪਾ ਦੇਣਾ, ਕਾਜੂ, ਬਦਾਮ ਤੇ ਖੰਡ। ਫੋਨ ਦੇ ਵਿੱਚ ਹਲੇ ਕੈਮਰੇ ਦੇ ਵਿੱਚ ਨਹੀਂ ਇੰਨਾ ਮਤਲਬ ਕਿ ਹੋਣ ਦਿਆ ਵਾ ਇਹਦਾ ਕਲਰ, ਤੇ ਬਾਕੀ ਲਾਲ ਹੋ ਚੁੱਕਿਆ, ਬਰਾਊਨ ਜਿਹਾ ਵੇਸਣ ਭੁੱਜ ਚੁੱਕਿਆ। ਤੇ ਬਸ ਹੁਣ ਮੈਂ ਲੱਗੀ ਇਹਦੇ ਵਿੱਚ ਸਾਰਾ ਸਮਾਨ ਪਾਉਣ, ਤੇ ਅੱਧਾ ਘੰਟਾ ਹੋ ਗਿਆ ਆਪਾਂ ਨੂੰ ਵੇਸਣ ਭੁੰਨਦਿਆਂ ਨੂੰ। ਹਾਂਜੀ, ਵੇਸਣ ਤਾਂ ਭੁੱਜ ਗਿਆ ਵਾ, ਪੂਰਾ ਲਾਲ ਹੋ ਗਿਆ ਵਾ, ਤੇ ਹੁਣ ਮੈਂ ਇਹਦੇ ਵਿੱਚ ਸਮਾਨ ਪਾਉਣ ਲੱਗੀ ਆ। ਮੈਂ ਖੰਡ ਪਾਤੀ ਆ। ਉਸ ਤੋਂ ਬਾਅਦ ਮੈਂ ਕਾਜੂ, ਬਦਾਮ, ਮਖਾਣੇ ਸਾਰਾ ਕੁਝ ਪਾਤਾ ਵਾ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਲੈਣਾ, ਮਿਕਸ ਕਰ ਲੈਣਾ। ਹਾਂਜੀ, ਪੰਜੀਰੀ ਬਣ ਕੇ ਤਿਆਰ ਆ। ਆਪਾਂ ਸਾਰਾ ਸਮਾਨ ਕਰਤਾ ਮਿਕਸ ਤੇ ਆਪਣੀ ਪੰਜੀਰੀ ਬਣ ਗਈ ਆ।
ਹਾਂਜੀ, ਅੱਜ ਹੈਗਾ ਸੰਡੇ ਤੇ ਅੱਜ ਮਤਲਬ ਕਿ ਸਾਫ਼ ਸਫਾਈ ਹੋਣ ਡਈ ਆ ਤੇ ਬਹੁਤ ਜ਼ਿਆਦਾ ਟਾਈਲਾਂ ਤੇ ਗੰਦਗੀ ਚੜੀ ਹੋਈ ਆ। ਤੇ ਆ ਜਿਹੜਾ ਟਾਈਲਾਂ ਵਾਲਾ ਕੈਮੀਕਲ ਪਾ ਕੇ ਟਾਈਲਾਂ ਸਾਫ਼ ਹੁੰਦੀਆਂ, ਕਿਉਂਕਿ ਮਿਸਤਰੀ ਲੱਗੇ ਸੀ, ਬਹੁਤ ਗੰਦਗੀ ਜੰਮੀ ਸੀ ਟਾਈਲਾਂ ਤੇ। ਤੇ ਹੁਣ ਕੁਛ ਸਾਫ਼, ਕੁਛ ਕੀ ਬਹੁਤ ਜ਼ਿਆਦਾ ਸਾਫ਼ ਹੋ ਗਈਆਂ ਟਾਈਲਾਂ, ਸੋਹਣੀਆਂ ਹੋ ਗਈਆਂ ਹੁਣ। ਤੇ ਬਹੁਤ ਟਾਈਮ, ਘੰਟਾ ਹੋ ਗਿਆ ਲੱਗੀਆਂ ਨੂੰ। ਮਿਸਤਰੀ ਕਾਫੀ ਕੰਮ ਖਰਾਬ ਵੀ ਕਰ ਜਾਂਦੇ ਨੇ, ਇੱਥੋਂ ਟਾਈਲਾਂ ਤੋੜ ਵੀ ਗਏ ਨੇ ਪੱਥਰ ਕੱਟਦਿਆਂ। ਅੱਜ ਸਾਡਾ ਸਫਾਈ ਅਭਿਆਨ ਜਾਰੀ ਜਾਰੀ ਅੱਜ ਸੰਡੇ ਵਾਲਾ। ਬਾਕੀ ਕਮਰੇ ਦੀ ਆਪਾਂ ਕਰ ਕਰਤੀ ਸਾਫ਼ ਸਫਾਈ ਤੇ ਠੰਡ ਹੈਗੀ ਆ, ਮਤਲਬ ਕਿ ਇਸ ਕਰਕੇ ਰਜਾਈਆਂ ਰਜੂਈਆਂ ਸਭ ਪਈਆਂ ਬਿਸਤਰੇ ਤੇ, ਆਪਾਂ ਝਾੜ ਝੂੜ ਕੇ ਬਿਸਤਰਾ ਵਿਛਾਤਾ ਆ। ਤੇ ਕਮਰੇ 'ਚੋਂ ਤਾਂ ਝਾੜੂ ਪੋਚਾ ਲੱਗ ਗਿਆ ਇਹ ਤੇ ਬਾਹਰੋਂ ਹੋਣ ਦੀਆਂ ਟਾਈਲਾਂ ਜ਼ਿਆਦੀਆਂ ਗੰਦੀਆਂ ਸੀ, ਇਸ ਕਰਕੇ ਟਾਈਲਾਂ ਦੀ ਪੂਰੀ ਸਾਫ਼ ਸਫਾਈ ਕੈਮੀਕਲ ਲਾ ਲਾ ਕੇ ਹੋਣ ਡਈ ਆ।
ਹਾਂਜੀ, ਉਸ ਤੋਂ ਬਾਅਦ ਸਾਫ਼ ਸਫਾਈ ਤੋਂ ਬਾਅਦ ਕੁੜੀਆਂ ਨੂੰ ਆਪਾਂ ਖਵਾਇਆ ਪਿਆਇਆ ਗਿਆ। ਕਹਿੰਦੀਆਂ ਸੀ ਕਿ ਸਫਾਈ ਤੋਂ ਬਾਅਦ ਆਪਾਂ ਖਾਣਾ ਪੀਣਾ ਹੈ ਤੇ ਉਸ ਤੋਂ ਬਾਅਦ ਆਪਾਂ ਇਹ ਚੀਜ਼ਾਂ ਲਿਆ ਕੇ।